ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਸੂਣ ਵਾਲੀਆਂ ਨੇ, ਸੂਣ ਦੇ ਬਿਲਕੁਲ ਨੇੜੇ ਆ, ਤਿਆਰੀਆਂ 'ਚ ਆ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਂ ਜੀ ਮਨਪ੍ਰੀਤ ਸਿੰਘ, ਪਿੰਡ ਗਿੱਲ ਕੋਠੀ, ਨੇੜੇ ਸਹਿਣਾ ਪੈ ਜਾਂਦਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹੂੰ ਠੀਕ ਆ। ਤਹਿਸੀਲ ਤਪਾ।
ਹਾਂਜੀ,
ਜੇ ਬਾਈ ਬਰਨਾਲੇ ਤੋਂ ਬਾਜੇਖਾਨੇ ਨੂੰ ਜਾਣਾ ਹੋਵੇ, ਉਹ ਰੋਡ ਦੇ ਬਿਲਕੁਲ ਉੱਪਰ ਆ ਪਿੰਡ ਗਿੱਲ ਕੋਠੇ।
ਭਰਾ ਜੀ,
ਤੇ ਜੇ ਬਰਨਾਲੇ ਤੋਂ ਆਉਂਦਿਆਂ ਨੂੰ ਪਹਿਲਾਂ ਪੱਖੋ ਕੈਂਚੀਆਂ ਆਉਂਦੀਆਂ ਬਾਈ, ਫਿਰ ਗਿੱਲ ਕੋਠੇ ਨੇ, ਫਿਰ ਪਿੰਡ ਸੈਣਾ ਆਉਂਦਾ ਹਨਾ ਬਾਈ, ਉਦੋਂ ਗਾਂਹ ਭਦੌੜ ਆ ਜਾਂਦਾ।
ਫਿਰ ਗਿੱਲ ਕੋਠੀ। ਹਾਂਜੀ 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 ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਸੌ ਛੱਤੀ ਜੀ, ਪੰਤਾਲੀ ਜ਼ੀਰੋ ਚੌਦਾਂ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂਰੀ ਹੈ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲੈ ਜੂਗੀ ਪੰਜ ਕੁ ਦਿਨ ਜੀ।
ਪੰਜ ਤੋਂ ਛੇ ਦਿਨ। ਕੀ ਰਿਕਾਰਡ ਆ ਬਾਈ ਦੁੱਧ ਦਾ?
ਹਾਂਜੀ, ਉਹ ਤਾਂ ਸੋਲਾਂ ਲੀਟਰ ਦਿੱਤਾ ਵਾ ਜੀ ਇਹਦਾ ਬਲੂਨ ਦਾ।
ਸੋਲਾਂ ਲੀਟਰ ਦਾ ਬਾਈ ਨੇ ਇਹਦਾ ਰਿਕਾਰਡ ਦੱਸਿਆ। ਆਰਡਰ ਚੰਗਾ ਤਿਆਰ ਕਰਦੀ ਹੁੰਦੀ ਹੈ, ਕੱਚੀ ਕੱਚੀ ਆ, ਢਿੱਲਾਂ ਚੰਗੀਆਂ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਚੀਪਾ ਚੂਪਾ ਵਧੀਆ ਹੈ ਬਾਈ।
ਕੱਦ ਕੁੱਦ ਬਹੁਤ ਆ, ਜੰਕ ਜੁੰਕ ਬਹੁਤ ਆ, ਪੂਰਾ ਜੀ ਇੱਕ ਨੰਬਰ ਆ,
ਠੀਕ ਆ ਬਾਈ, ਰੰਗ ਰੂਪ ਚੰਗਾ, ਕੱਦ ਫੁੱਲ ਆ, ਕੱਦ ਚੰਗਾ, ਛੋਟਾ ਨਹੀਂ ਹੈਗਾ, ਕੱਦ ਠੀਕ ਆ ਬਾਈ।
ਪੂਰਾ ਫੁੱਲ ਕੱਦ ਆ ਜੀ।
ਹੂੰ ਬਾਕੀ ਵੱਡੀ ਗੱਲ ਵੀਰੇ, ਗਰਮੀ ਨਹੀਂ ਮੰਨਦੀ ਬਿਲਕੁਲ, ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ।
ਨਾ ਜੀ,
ਮੌਸਮ ਗਰਮੀ ਦਾ, ਗਰਮੀ 'ਚ ਫੁੱਲ ਕਾਮਯਾਬ ਰਹਿਣਾ ਇਹਨੇ। ਤੇ ਬਾਕੀ ਥਣ ਚੰਗਾ ਲੱਗਿਆ, ਚਵਾਈ ਕਰਮ ਵਾਲੀ ਦੀ ਚੰਗੀ ਨਿਕਲੂਗੀ। ਮੋੜ ਲਿਆ ਵੀਰੇ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਫੋਨ ਤੇ ਕਰ ਦਾਂਗੇ ਜੀ, ਜਾਇਜ਼ ਹੀ ਕਰਾਂਗੇ ਜੀ।
ਜਾਇਜ਼ ਹੋਊਗਾ? ਠੀਕ ਆ। ਮੁੱਲ ਆ ਬਾਈ ਜਿਹੜਾ ਇਹਦਾ ਫੋਨ ਤੇ ਹੋ ਜਾਣਾ। ਮੁੱਲ ਆ ਜਿਹੜਾ ਬਾਈ ਕਹਿੰਦਾ ਬੈਡ ਦੇ ਹਿਸਾਬ ਨਾਲ ਆਪਾਂ ਜਾਇਜ਼ ਹੀ ਰੱਖਾਂਗੇ। ਮੁੱਲ ਅੱਗੇ ਵੀ ਬਾਈ ਦੇ ਜਾਇਜ਼ ਹੁੰਦੇ ਆ, ਕਈ ਵੀਡੀਓ ਪਾਈਆਂ ਬਾਈ ਦੀਆਂ, ਮੁੱਲ ਜਾਇਜ਼ ਹੀ ਕਰਦਾ ਹੁੰਦਾਗਾ। ਇਸ ਵਾਰ ਬਾਈ ਕਹਿੰਦਾ ਮੁੱਲ ਆ ਜਿਹੜੇ ਫੋਨ ਤੇ ਕਰ ਲਾਂਗੇ। ਆਰਡਰ ਨੇੜ ਤੋਂ ਚੈੱਕ ਕਰ ਲਓ, ਢਿੱਲਾਂ ਢੁੱਲਾਂ ਚੰਗੀਆਂ ਪਈਆਂ। ਦਿਨ ਬਸ ਇੱਕ ਅੱਧਾ ਹੀ ਲੈਂਦੀ ਹੈ, ਤਿਆਰੀਆਂ ਚ ਆ ਬਾਈ, ਬੈੜ ਚੰਗੀ ਆ ਬੈੜ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਜੀ, ਇਹ ਵੀ ਲੈ ਚਾਰ ਪੰਜ ਦੇਣੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ? ਕੀ ਰਿਕਾਰਡ ਆ ਦੁੱਧ ਦਾ ਬਾਈ?
ਲੇਵਾ ਲੂਵਾ ਬਹੁਤ ਬਣਾਉਂਦੀ ਹੈ ਜੀ, ਬਹੁਤ ਪੰਗਾ ਜੀ।
ਢਿੱਲਾਂ ਬਹੁਤ, ਦੁੱਧ ਦਾ ਰਿਕਾਰਡ ਬਾਈ।
ਵੀਹ ਲੀਟਰ ਦਾ ਰਿਕਾਰਡ ਆ ਜੀ, ਪਿੰਡੋਂ ਹੀ ਲਈ ਆ ਜੀ ਆਪਣੇ।
ਢਿੱਲਾਂ ਚੈੱਕ ਕਰ ਲਓ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਬਾਈ।
ਥਣ ਥੂਣ ਬਹੁਤ ਮੱਝ ਵਾਲਾ ਥਣ ਲੱਗਿਆ ਬਾਈ
ਹੂੰ ਮੱਝ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਇਹਦਾ ਵੀ ਠੀਕ ਆ, ਛੋਟਾ ਕੱਦ ਨਹੀਂ ਬਾਈ, ਦਰਮਿਆਨਾ ਜਿਹਾ ਕੱਦ ਆ। ਤੇ ਬਾਕੀ ਰੰਗ ਰੂਪ ਚੰਗਾ। ਗਰਮੀ ਇਹ ਵੀ ਨਹੀਂ ਮੰਨਦੀ ਬਾਈ, ਗਰਮੀ ਇਹ ਵੀ ਨਹੀਂ ਮੰਨਦੀ, ਫੈਂਡ ਫੂੰਡ ਆ ਜਿਹੜੀ ਚੰਗੀ ਆਊਗੀ।
ਨਾ ਜੀ।
ਇਹਦਾ ਕੀ ਮੁੱਲ ਆ ਭਰਾ?
ਇਹਦਾ ਵੀ ਫੋਨ ਤੇ ਕਰ ਦਾਂਗੇ, ਜਾਇਜ਼ ਹੀ ਕਰਾਂਗੇ।
ਜਾਇਜ਼ ਹੀ ਹੋਊਗਾ? ਠੀਕ ਆ। ਮੁੱਲ ਇਹਦਾ ਵੀ ਬਾਈ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਬਾਈ ਕਹਿੰਦਾ ਬੈਡ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ। ਤੋਰਾ ਤਾਰਾ ਚੰਗਾ, ਕੱਦ ਵਿੱਡ ਠੀਕ ਆ ਬਾਈ। ਗਾਵਾਂ ਭਰਾ ਕੋਲੇ ਸੀਗੀਆਂ ਦੋ ਬਾਈ, ਦੋਨੇ ਦਿਖਾਤੀਆਂ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।